ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਤਿੰਨ ਸੂਏ ਸਵਾਏ ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਗੁਰਪਿਆਰ ਸਿੰਘ ਆ, ਪਿੰਡ ਚੋਟੀਆਂ ਖੁਰਦ ਆ, ਜ਼ਿਲ੍ਹਾ ਮੋਗਾ ਤੇ ਨੇੜੇ ਇੱਕ ਪਾਸੇ ਜੀਰਾ ਪੈ ਜਾਂਦਾ, ਇੱਕ ਪਾਸੇ ਤਲਵੰਡੀ ਪੈ ਜਾਂਦੀ ਆ। ਤੇ ਨੰਬਰ ਹੈਗਾ 9556894700।
ਠੀਕ ਆ ਬਾਈ, ਇਹ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਇਹ।
ਕਦੋਂ ਸੂਈ ਆ ਜੀ ਇਹ?
ਇਹ ਰਾਤ ਸੂਈ ਆ 11 ਕੁ ਵਜੇ। ਤੇ ਤੜਕੇ ਜੇਰ ਪਈ ਆ ਇਹਦੀ 5 ਕੁ ਵਜੇ ਦੇ ਕਰੀਬ।
ਜੇਰ
ਆਪਣੇ ਕੋਲੇ ਵੀਡੀਓ ਵੂਡੀਓ ਪ੍ਰੋਪਰ।
ਠੀਕ ਆ ਬਾਈ, ਬੱਚਾ ਕੀ ਦਿੱਤਾ?
ਮਗਰ ਵੱਛੀ ਆ।
ਮਗਰ ਬੱਚਾ ਵੱਛੀ ਆ ਜੀ?
ਆਪ ਦੀ ਆਪ ਸੂਈ ਆ, ਕੋਈ ਨਹੀਂ ਸਵਾਈ ਸੂਈ ਬਾਈ।
ਠੀਕ ਆ ਜੀ, ਵੱਛੀ ਕ੍ਰੋਸ ਅੰਗ ਚ ਆ ਗਈ ਜੀ।
ਮੈਨੂੰ ਤਾਂ ਹਾਂਜੀ, ਥੋੜੀ ਕ੍ਰੋਸ ਚ ਆ ਗਈ।
ਹਾਂਜੀ, ਥੋੜੀ ਕ੍ਰੋਸ ਚ ਆ ਗਈ। ਤੇ ਕਿੰਨਾ ਬੋਲਾ ਕੱਢ ਲਿਆ?
ਬਾਈ ਐਵੇਂ ਝੂਠ ਮਾਰਨਾ ਨਹੀਂ ਆਉਂਦਾ ਆਪਾਂ ਨੂੰ। ਬੱਚਾ ਚੁੰਘਾਇਆ ਬਸ, ਐਵੇਂ ਕੋਈ ਨਹੀਂ ਮੈਂ ਕਹਦਾ ਪੰਜ ਕੱਢਿਆ, ਚਾਰ ਕੱਢਿਆ। ਉਹ ਥਣ ਜਾਣੀ ਕਿ ਆਪਾਂ ਜਾਣੀ ਕਿ ਲੀਟਰ ਕ ਲਾ ਲਾ ਵੀ ਜਿਹੜੇ ਪਹਿਲੀਆਂ ਧਾਰਾਂ ਕੱਢੀਆਂ ਤੇ ਉਦੋਂ ਬਾਅਦ ਬੱਚਾ ਰਜਾਇਆ।
ਹਾਂਜੀ, ਹਾਂ, ਲੀਟਰ ਇਹ ਪੀ ਗਿਆ ਹੋਊਗਾ।
ਇਹ ਪੀ ਗਿਆ, ਇਹ ਜਾਣੀ ਕਿ 1.5 ਕੁ ਲੀਟਰ, 2 ਲੀਟਰ ਦਾ ਪੀ ਜਾਂਦਾ ਬੱਚਾ।
ਚਲੋ ਜਾਣੀ 2-2.5 ਕਿਲੋ ਹੋ ਗਿਆ।
ਹਾਂ, ਤੜਕੇ ਦਾ ਚੰਗਾ। ਹਾਂ,
ਕਿੰਨੀ ਕਪੈਸਿਟੀ ਹੈ ਦੁੱਧ ਦੀ?
ਕੰਪੈਸਿਟੀ ਦਾ ਬਾਈ ਇਹਦੀਆਂ ਨਾੜਾਂ ਨੂੜਾਂ ਵੇਖ ਲਾ, ਉਹਨਾਂ ਨੇ ਜਾਣੀ ਕਿ 18-19 ਕਿਲੋ ਦੁੱਧ ਪਹਿਲੇ ਸੂਏ ਚ ਹੋਇਆ ਵਾ।
ਠੀਕ ਆ ਬਾਈ।
ਹਾਂ, ਦੁੱਧ ਦੀ ਆ ਚੰਗੀ ਰਿਪੋਰਟ ਆ। ਇਹ ਨਾ ਟੈਂਪੂ ਚੜ੍ਹਨੇ ਸੂਈ ਆ, ਸਹੀ ਮੈਨੇ ਹਜੇ ਮੈਨੂੰ ਆਸ ਨਹੀਂ ਸੀ ਇਹਦੀ।
ਅੱਛਾ, ਥਣਾਂ ਦੀ ਡਨ ਆ ਜੀ?
ਥਣਾਂ ਦੀ ਬਾਈ ਫੁੱਲ ਗਾਰੰਟੀ ਆ, ਥਣ ਵੱਧ ਘੱਟ ਭੂਰ ਛਿੱਟਾ ਫੁੱਲ ਗਾਰੰਟੀ ਆ।
ਠੀਕ ਆ ਜੀ।
ਬਾਕੀ ਸੀਲ ਠੰਡੀ, ਕੋਈ ਜੂੜ ਦੀ ਨਹੀਂ ਲੋੜ, ਕੋਈ ਲੈਣਾ ਨਹੀਂ ਦੇਣਾ ਨਹੀਂ। ਇਹ ਤਾਂ ਤਾਜੀ ਸੂਈ ਕਰਕੇ ਪਸ਼ੂ ਥੋੜਾ ਜਿਹਾ ਕਰਦਾ, ਬੱਚੇ ਦਾ ਕਰਦਾ।
ਬੱਚੇ ਦਾ ਵੀ ਕਰ
ਬਾਕੀ ਕੋਈ ਵੀ ਇੱਕ ਪੈਸੇ ਦੀ ਨੁਕਸ ਨਹੀਂ, ਆਪਦੀ ਆਪ ਸੂਈ ਆ, ਆਪਦੀ ਆਪ ਜੇਰ ਪਈ ਆ ਇਹਦੀ।
ਆਏ ਨਹੀਂ ਕੋਈ।
ਪੱਠੇ ਪੁੱਠੇ ਵਧੀਆ ਗਾਲਾ ਗਾਲ ਕੋਈ ਵੀ ਨਹੀਂ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਬਾਈ।
ਮੈਨੂੰ ਤਾਂ ਹਜੇ ਆਸ ਨਹੀਂ ਇਹਦੀ ਨਹੀਂ ਸੀਗੀ, ਨਹੀਂ ਤਾਂ ਬੰਦਾ ਨਿਗਾਹ ਰੱਖਦਾ।
ਬਾਈ ਸੂਪੂ ਕੇ। ਠੀਕ ਹੈ ਜੀ।
ਉਹ ਮੈਂ ਤਾਂ ਉਦੋਂ ਪਤਾ ਲੱਗਾ ਜਦੋਂ ਹਾਂ ਪਸ਼ੂ ਦਾ।
ਚਲੋ ਆਏ ਨਾ ਸਫਰ ਮੰਨ ਜਾਂਦਾ ਪਸ਼ੂ ਜੀ। ਸੂਆ ਦੂਜਾ ਜੀ, ਰਾਤ ਸੂਈ ਆ।
ਹਾਂ, ਕੰਨੀਆਂ ਖੜੀਆਂ ਦੀਆਂ ਬਾਈ।
ਠੀਕ ਆ ਜੀ। ਬੱਚਾ ਮਗਰ ਵੱਛੀ ਮਿਲ ਜਾਣੀ ਆ, ਵੱਛੀ ਚੰਗੀ ਆ ਜੀ।
ਹਾਂ, ਦੰਦਾਂ
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਕੋਈ ਫੋਟ ਨਹੀਂ ਸ਼ਾਂਖ ਨਹੀਂ ਜੀ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਗੋਲ ਕੰਨ ਆ ਜੀ ਛੋਟਾ ਜਿਹਾ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ ਜੀ, ਚੈੱਕ ਕਰ ਲਓ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਇੱਕ ਤੁਹਾਨੂੰ ਪਤਾ ਤਾਜ਼ਾ ਸੂਇਆ ਪਸ਼ੂ ਕਰ ਹੀ ਜਾਂਦਾ।
ਬਾਈ ਉਦਾਂ ਨਹੀਂ ਕੋਈ ਚੱਕਰ ਬਾਈ, ਉਵੇਂ ਕੋਈ ਗੱਲ ਨਹੀਂ, ਬੱਚਾ ਲਾ ਕੇ ਭਲਾਂ ਦੀ ਆਪਾਂ ਦਿਖਾਉਣਾ ਤਾਂ ਦਿਖਾ ਵੀ ਦਿੰਦੇ ਆ, ਕੋਈ ਉਹੋ ਜਿਹੀ ਨਹੀਂ ਗੱਲ ਵੀ ਹਾਂ ਇਹਨੂੰ ਕੋਈ ਨਿੰਦ ਵਿਚਾਰ ਨਹੀਂ।
ਠੀਕ ਆ ਜੀ, ਠੀਕ ਹੈ ਜੀ,
ਜੂੜ ਵੀ ਨਹੀਂ ਪਾਇਆ ਮੈਂ ਤਾਂ ਧਾਰਾ ਮਾਰ ਲੱਗਿਆ ਬਈ, ਉਹ ਕੋਈ ਜੂੜ ਨਹੀਂ ਪਾਇਆ।
ਠੀਕ ਆ ਜੀ। ਡਿਮਾਂਡ ਵੀਰੇ ਦੀ?
ਡਿਮਾਂਡ ਤਾਂ ਬਾਈ ਇਹਦੀ ਕੋਈ ਜ਼ਿਆਦਾ ਹੀ ਨਹੀਂ ਜੀ, 57,000 ਰੁਪਈਆ ਜੀ।
ਹੋ ਜੂ ਮਾਣ ਤਾਨ?
ਮਾਣ ਤਾਨ ਕਰਾਂਗੇ।
57,000 ਜਮਾ ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ।
ਬਾਈ ਜਿਹੜੇ ਹਿਸਾਬ ਨਾਲ ਨਾ ਥਣ ਭਾਂਡਾ ਕੁਛ ਵੀ ਪੈਸੇ ਨਹੀਂ ਆ, ਕੁਛ ਵੀ।
ਥਣ ਭਾਂਡੇ ਦੀ ਪੂਰੀ ਸਾਫ ਆ, ਸਹੀ ਗੱਲ ਆ ਜੀ। ਅੱਜ ਜਮਾ ਜਾਇਜ਼ ਡਿਮਾਂਡ ਆ ਜੀ। ਪਹਿਲਾਂ ਥਣ ਚੈੱਕ ਕਰੋ, ਆਹ ਥਣ ਹਰੇਕ ਗਾਂ ਦੇ ਨਹੀਂ ਆਉਂਦਾ ਬਾਈ।
ਹੈਗਾ। ਫਿਰ ਦੂਜੀ ਗੱਲ ਇਹ ਆ ਮੇਰਾ ਬਾਈ, ਮੇਰੇ ਕੋਲੋਂ ਜਿਹੜਾ ਵੀ ਪਸ਼ੂ ਲਓਗੇ ਉਹਦੀ ਮੈਂ ਗਾਰੰਟੀ ਦਊਂਗਾ, ਬੱਚੇ ਦੀ ਵੀ, DNA ਵੀ ਲਿਆ ਸਕਦੇ ਆ।
ਠੀਕ ਆ ਜੀ,
ਇਹ ਨਹੀਂਗਾ ਵੀ ਜਿਹੜੇ ਲੈ ਕੇ 20,000 ਦੀ ਗਾਂ 22,000 ਦੀ ਤੇ ਉਹਨੂੰ 2 ਦਿਨ ਚੋਇਆ ਨਾ ਤੇ ਉਹਦੇ ਮਗਰ ਲਿਆਣ ਕੇ ਬੱਚਾ ਠੱਲਤਾ, ਤੇ ਬਾਅਦ ਦੇ ਵਿੱਚ ਮੇਰੇ ਭਰਾ ਇੱਥੋਂ ਆਪਣੇ ਖਾਸ ਕਰਕੇ ਮਾਲਵੇ ਦੇ ਲੋਕ, ਉੱਥੋਂ 40 ਦੀ ਮਿਲਦੀ ਆ, ਉੱਥੋਂ 25 ਦੀ 35 ਦੀ ਮਿਲਦੀ ਆ।
ਠੀਕ ਆ ਜੀ। ਹਾਂਜੀ, ਹਾਂ
ਬਈ ਯਾਰ ਜਿਹੜੀ ਚੀਜ਼ ਹੀ ਹੁਣ 50-55 ਦੀ, ਉਹ ਤੁਹਾਨੂੰ 40 ਦੀ ਕਿਉਂ ਦੇ ਰਿਹਾ ਬੰਦਾ?
ਵੱਡੇ ਬਾਈ, ਇਹ ਨਾ ਮੈਂ ਸਪੈਸ਼ਲ ਬੇਨਤੀ ਕਰਦਾ ਜਿਹੜੇ ਆਪਣਾ ਚੈਨਲ ਵੇਖਦੇ ਆ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਆਪਣਾ ਚੈਨਲ ਵੇਖਣ ਵਾਸਤੇ। ਇੱਕ ਵੀਰੇ ਕੋਈ ਵੀ ਪਸ਼ੂ ਲੈਣੇ, ਕਿਤੋਂ ਵੀ ਪਸ਼ੂ ਲੈਣੇ ਆ, ਜੇ ਵੀਰੇ 50,000 ਦਾ ਪਸ਼ੂ ਆ ਤਾਂ ਵੀਰੇ ਉਹ 50 ਦਾ ਹੀ ਮਿਲਣਾ, ਵੱਧ ਤੋਂ ਵੱਧ 49 ਦਾ ਮਿਲ ਜੂ ਜਾਂ ਉਹ 55 ਦਾ ਮਿਲ ਜੂ।
ਹਾਂ, ਬਸ 1000 2000 ਦਾ ਫਰਕ ਹੁੰਦਾ, ਇੰਨਾ ਨਹੀਂ ਹੁੰਦਾ।
ਪਰ ਜੇ 50,000 ਦਾ ਪਸ਼ੂ ਆਪਾਂ ਕਹਿ ਦਾਂਗੇ ਵੀ 30,000 ਚ ਮਿਲ ਜੂ, 20,000 ਚ, ਤੇ ਵੀਰੇ ਉਹ ਚੀਜ਼ ਤੋਂ ਬਚਿਓ ਜ਼ਰੂਰ।
ਆਹ ਦੇਖ ਲੈ ਬਈ,
ਤੇ ਕਿਉਂਕਿ ਕਈ ਚੈਨਲ ਵੀ ਬਣੇ ਵੇ ਆ ਫੇਕ ਜੀ, ਤੇ ਆਈਡੀਆਂ ਫੇਕ ਬਣੀਆਂ ਵੀ ਆ, ਹੋਰ ਸਟੇਟਾਂ ਦੇ ਬੰਦੇ ਆ ਜੀ, ਤੇ ਉਹ ਪੈਸੇ ਪਵਾ ਲੈਂਦੇ ਆ, ਉਹਦੇ 'ਚ ਆਪਣੇ ਬੰਦੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ।
ਬੱਚਾ ਦੂਜਾ ਲੱਗ ਗਿਆ ਬੱਚਾ।
ਕੋਸ਼ਿਸ਼ ਕਰਿਆ ਕਰੋ ਪਹਿਲਾਂ ਨਿਰਖ ਪਰਖ ਕਰਿਆ ਕਰੋ ਪਸ਼ੂ ਦੀ ਜੀ, ਜਿੰਨੇ ਕੀਮਤ ਤੁਹਾਨੂੰ ਨਿਰਖ ਪਰਖ 'ਚ ਲੱਗਦੀ ਆ। ਜੇ ਗਾਂ ਵਾਲਾ ਬੰਦਾ ਉਹਦੀ ਕੀਮਤ ਘੱਟ ਮੰਗ ਰਿਹਾ ਤਾਂ ਉਹਦੇ 'ਚ ਕੋਈ ਨਾ ਕੋਈ ਰਾਜ ਆ ਜੀ।
ਠੱਗ ਦਾ ਨਾ
ਆਪਦਾ ਗੌਰ ਪਰਖ ਕਰਕੇ ਪਸ਼ੂ ਲਿਆ ਕਰੋ, ਕਿਤੋਂ ਵੀ ਲੈਣੇ, ਮੇਰੇ ਚੈਨਲ ਤੋਂ ਲੈਣੇ, ਕਿਸੇ ਹੋਰ ਦੇ ਚੈਨਲ ਤੋਂ ਲੈਣੇ ਆ ਜੀ। ਇਹ ਚੀਜ਼ ਦੀ ਪਰਖ ਵੀਰੇ ਜ਼ਰੂਰ ਕਰਦਾ। ਜੇ ਬਾਈ ਨੇ ਹੁਣ 57,000 ਮੰਗਿਆ ਤਾਂ ਚਲੋ ਉਹਦੇ ਚੋਂ ਮਾਣ ਤਾਣ ਹੋ ਜਾਊਗਾ। ਇਹ ਨਹੀਂ ਬਈ ਸੇਮ ਏਜ ਗਾਂ 35-40 ਦੀ ਮਿਲ ਜੂ, ਉਹ ਨਹੀਂ ਮਿਲਣੀ।
ਆਹੀ ਗੱਲ ਮੈਂ ਕਹਿਣੀ ਚਾਹੁੰਦਾ ਬਾਈ ਵੀ ਠੱਗ ਓਨਾ ਚਿਰ ਹੀ ਠੱਗੀ ਮਾਰ ਸਕਦਾ ਜਿੰਨਾ ਚਿਰ ਲਾਲਚੀ ਲੋਕ।
ਲਾਲਚੀ ਲੋਕ ਆ ਜੀ, ਲਾਲਚ ਨਾ ਕਰਿਓ ਵੀਰੇ।
ਹਾਂ, ਵੀ ਲਾਲਚ ਕਰਦੇ ਆਪਣੇ ਲੋਕ, ਯਾਰ ਸਾਨੂੰ 35 ਚ ਮਿਲੀ ਜਾਂਦੀ ਆ, ਇੰਨੇ ਦੁੱਧ ਵਾਲੀ ਆ।
ਹਾਂ
ਨਾ ਤਾਂ ਬਾਈ ਇੱਥੋਂ ਜੇ 200 ਕਿਲੋਮੀਟਰ ਗਾਂ ਲੈ ਲਈ, ਨਾ ਤਾਂ ਉੱਥੇ ਜਾ ਸਕਦੇ ਹੋ ਤੁਸੀਂ ਦੁਬਾਰਾ, ਤੇ ਨਾ ਉਹਨਾਂ ਨੇ ਪੱਲਾ ਫੜਾਉਣਾ ਤੁਹਾਨੂੰ।
ਵੱਡੇ ਬਾਈ, ਜਿਹੜਾ ਆਪਾਂ ਮੰਨ ਲਓ ਹੁਣ ਇੱਥੋਂ ਵੀਡੀਓ ਬਣਾਈ ਆ ਆਪਾਂ, ਠੀਕ ਆ ਜੀ, ਉਹ 'ਚ ਪ੍ਰੋਪਰ ਐਡਰੈਸ ਦੱਸਿਆ, ਬਾਕੀ ਤੇਰੇ ਫਾਰਮ ਦੀ ਵੀਡੀਓ ਆਈ ਜਾਂਦੀ, ਇਹਦੇ 'ਚ ਠੱਗੀ ਧੋਖੇ ਵਾਲਾ ਕੋਈ ਕੰਮ ਨਹੀਂ।
ਹਾਂ ਹਾਂਜੀ
ਜੇ ਆਪਾਂ ਕਿਸੇ ਤੋਂ ਫੇਸਬੁੱਕ ਤੋਂ ਫੋਟੋਆਂ ਚੱਕ ਕੇ, ਹੋ ਸਕਦਾ ਮੇਰੇ ਚੈਨਲ ਤੋਂ ਕੋਈ ਬੰਦਾ ਫੋਟੋ ਚੱਕ ਕੇ ਪਾ ਦੇ 20,000 ਰੇਟ ਆ ਤੇ
ਬਾਈ ਕਰੀ ਜਾਂਦੇ ਆ, ਕਰੀ ਜਾਂਦੇ ਆ। ਕਿ ਸੋਨੂ ਕੁਮਾਰ ਜਾਟ ਵਾਲੇ ਤਾਂ ਮੈਨੂੰ ਕਈ ਵਾਰੀ ਫੋਨ ਆਇਆ ਵੀ ਉਹ ਬੰਦਿਆਂ ਤੋਂ ਪੈਸੇ ਪਵਾ ਕੇ 5000 ਕਹਿ ਦਿੰਦੇ ਆ ਗਾਂ ਤੇਰੇ ਘਰੇ ਆਏ ਤੋਂ ਪੈਸੇ ਦੇ ਦੂੰ, ਉਹ 5000 ਵੀ ਜਾਂਦਾ ਬਾਅਦ ਚ ਜੇ ਪਾ ਤੇ ਠੀਕ ਆ, ਨਹੀਂ ਤਾਂ ਨਹੀਂ।
ਠੀਕ ਆ ਜੀ। ਉਹ ਪੰਜ ਉਹ ਫਿਰ ਗੱਲ ਗਲਤ ਹੋ ਜਾਂਦੀ, ਕਿਉਂਕਿ ਵੀਰੇ ਤੁਹਾਨੂੰ ਵੀ ਪਤਾ ਰੁਪਈਆ ਰੁਪਈਆ ਬਹੁਤ ਔਖਾ ਬਣਦਾ ਜੀ।
ਆਹ ਦੇਖ ਬਾਈ, ਇਹਦੇ ਨਾੜਾਂ ਵੇਖ ਬਾਈ ਕਿਵੇਂ ਖੜੀਆਂ ਗਾਂ ਦੀ।
ਚੈੱਕ ਕਰ ਲਓ ਜੀ।
ਇਹ ਤਾਂ ਹਜੇ ਬਾਈ ਜੀ ਬਹੁਤ ਬਣਨੀ ਸੀ, ਹਜੇ ਵੀ ਚੰਗੀ ਬਣੀ ਆ, ਬਣਦੀ ਆਉਣੀ ਆ ਇਹ, ਇਹਦਾ ਸਮਾਂ ਜਾਨੀ ਕਿ ਉਸ ਹਿਸਾਬ ਨਾਲ ਰਹਿੰਦਾ ਸੀ ਇਹ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ।
2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਸੂਆ ਵੀਰ।
ਠੀਕ ਆ ਜੀ।
ਇਹਦੇ ਮਗਰ ਵੱਛੀ ਆ।
ਤੇ ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਪੰਜਵਾਂ ਦਿਨ ਆ ਬਾਈ।
ਠੀਕ ਹੈ ਜੀ, ਵੱਛੀ ਬੜੀ ਪਿਆਰੀ ਹੈ ਜੀ ਮਗਰ, ਚੈੱਕ ਕਰ ਸਕਦੇ ਹੋ ਜੀ।
ਹਾਂ, ਵੱਛੀ ਬਹੁਤ ਸੋਹਣੀ।
ਕੋਈ ਹੈਗਾ ਸੀਮਨ ਰਿਕਾਰਡ ਇਹਦਾ ਜੀ?
ਨਹੀਂ ਨਹੀਂ ਵੀਰ ਜੀ, ਐਵੇਂ ਤੈਨੂੰ ਕਹਿ ਦਾਂ, ਹੁਣ ਕਹਿਣ ਨੂੰ ਤਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਜਾਣੀ ਕਿ ਵਿਰਕ ਵਾਲਿਆਂ ਦਾ ਹਨਾ।
ਠੀਕ ਆ ਬਾਈ, ਚਲੋ ਆਪਣੇ ਰਿਕਾਰਡ ਹੈ ਨਹੀਂਗਾ।
ਨਹੀਂ, ਆਪਾਂ ਕਾਹਦੇ ਵਾਸਤੇ ਗਲਤ ਗੱਲ ਨਹੀਂ ਕਰਦਾ। ਹਾਂ, ਜਿਹੜੀ ਕੋਈ ਹੈ।
ਤੇ ਇਹਦੀ ਜੇਰ ਡਨ ਆ ਜੀ?
ਇਹਦੀ ਵੀ ਜੇਰ ਡਨ।
ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ 11 ਤੋਂ 12 ਲੀਟਰ ਬੌਲਾ। ਇਹਨੂੰ ਪੰਜਵਾਂ ਦਿਨ ਆ। ਇਹ ਨਾ ਸੋਚੇ ਮੇਰਾ ਵੀਰ ਕੋਈ ਵੀ ਦੁੱਧ ਹੋਊਗਾ, ਜੇ ਬੌਲਾ ਕਿਹਾ ਤਾਂ ਬੌਲਾ ਹੀ ਹੋਊਗਾ।
ਠੀਕ ਆ ਜੀ।
ਹਾਂ, ਆਹ ਪੀਲਾ ਉਹਦਾ ਵੀ ਤੇ ਇਹਦਾ ਵੀ ਜਮਾ ਪੀਲਾ, ਹਾਂ ਹਾਂ, ਇਹਦੀ ਵੀ ਆਪਣੀ ਫੁੱਲ ਗਾਰੰਟੀ ਹੈ DNA ਦੀ।
ਠੀਕ, ਯਾਨੀ ਚਾਹ ਚ ਨਹੀਂ ਪੈਂਦਾ। ਠੀਕ ਆ ਜੀ।
ਹਾਂ, ਵੀ ਜੇ ਵੱਛੀ ਇਹਦੀ ਨਾ ਹੋਵੇ, ਜੇ ਸੂਈ ਨੂੰ ਜ਼ਿਆਦਾ ਟਾਈਮ ਹੋਵੇ, ਹੱਥ ਪਵਾ ਕੇ ਦੇਖ ਸਕਦਾ ਬੰਦਾ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦੀ ਬਾਈ।
ਹਾਂ
ਸੂਈ ਨੂੰ ਪੰਜਵਾਂ ਦਿਨ ਆ ਜੀ, ਸੂਆ ਦੂਜਾ, ਮਗਰ ਤੋਹਫਾ ਤੁਹਾਨੂੰ ਇਹਦੇ ਮਗਰ ਵੀ ਵੱਛੀ ਆ, ਦੋਨਾਂ ਮਗਰ ਨਗ ਵੱਛੀਆਂ ਹੀ ਆ, ਨਗ ਨਾਲ ਨਗ ਫ੍ਰੀ ਮਿਲ ਜਾਣਾ ਜੀ। 11 ਕਿਲੋ ਬੌਲਾ ਬਾਈ ਦੇ ਘਰੋਂ ਜੋਕ ਕੇ ਲੈ ਜਿਓ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਵੀਰੇ ਤੁਸੀਂ ਕਰਨੀ ਹੁੰਦੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਚਾਰ ਹੀ ਥਣ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਫਿਟਨੈਸ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ ਜੀ। ਕੱਦ ਕਾਠ ਚੰਗਾ ਜੀ, ਬਾਕੀ ਵਜਨ ਵੀ ਚੰਗਾ ਜੀ। ਬਾਕੀ ਸੂਆ ਦੂਜਾ ਹੀ ਆ ਜੀ, ਕੰਨੀਆਂ ਵਾਲੇ ਦੰਦ ਬਾਈ ਦੱਸਦਾ ਖੜੇ ਆ ਜੀ।
ਹਾਂ, ਕੋਈ ਵੀ ਜਾਣੀ ਕਿ ਉਹ ਜਾਂ ਆਹ ਚੀਜ਼ ਆ,
ਬਾਕੀ ਜਿਹੜਾ ਹਾਈਟ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਆ ਕਰੋ ਜੀ, ਕਿਉਂਕਿ ਬਾਈ ਦਾ ਕੱਦ 6 ਫੁੱਟ ਆ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਕੱਦ ਗਾਂ ਦਾ ਕਿੱਡਾ ਹੋਊਗਾ ਜੀ। ਬਾਕੀ ਮੇਨ ਗੱਲ ਸੀਲ ਸਲੱਗ ਆ, ਜਿਹੜਾ ਕੋਈ ਮਰਜ਼ੀ ਬੈਠਾ ਰਵੇ।
ਸੀਲ ਠੰਡੀ ਆ ਬਈ।
ਤੇ ਇਹਦੀ ਡਿਮਾਂਡ ਵੀਰੇ?
ਇਹਦਾ ਬਾਈ ਜੀ 57,000 ਰੁਪਇਆ, ਮਾਣ ਤਾਣ ਕਰਦੇ।
ਜੋੜਾ ਲੈ ਜੇ ਬਾਈ ਕੋਈ। ਠੀਕ ਆ ਜੀ, ਇਹਦਾ 57,000 ਡਿਮਾਂਡ ਆ ਜੀ।
ਹਾਂ,
ਬਾਕੀ ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਅੱਗੇ ਵੀਰੇ ਆ ਗਈ 3 ਨੰਬਰ, ਸੂਆ ਕਿੰਨਵਾਂ ਜੀ?
ਇਹ ਬਾਈ ਇਹ ਦੂਜਾ ਸੂਆ ਦੱਸ ਕੇ ਦਿੱਤੀ ਆਪਾਂ ਨੂੰ, ਕੋਈ ਅਗਲੇ ਦੀ ਮਰਜ਼ੀ ਦੂਜਾ ਮੰਨ ਲੈ, ਤੀਜਾ ਮੰਨ ਲੈ, ਉਹਦੀ ਮਰਜ਼ੀ।
ਠੀਕ ਆ ਜੀ। ਕਦੋਂ? ਠੀਕ ਆ, ਕਦੋਂ ਸੂਈ ਆ ਜੀ ਇਹ?
ਸੂਈ ਨੂੰ ਆ ਬੱਚਾ, ਇਹਨੂੰ 12 ਦਾ ਮੰਨ ਲਓ, 15 ਦਾ ਮੰਨ ਲਓ, 20 ਦਾ ਮੰਨ ਲਓ।
ਹਾਂਜੀ, ਠੀਕ ਆ ਜੀ। ਆ ਬੱਚਾ।
ਹਾਂ, ਇਹ ਬੱਚਾ ਇਹਨੂੰ ਜਿੰਨੇ ਦਾ ਮਰਜ਼ੀ ਮੰਨ ਲਓ, ਇਹ ਬੱਚਾ ਇਹਦਾ ਨਾ ਹੋਵੇ ਮੇਰੀ ਫੁੱਲ ਗਾਰੰਟੀ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਇਹ ਆਪਣੇ ਕੋਲ ਹੀ ਸੂਈ ਆ ਕਿ ਲਿਆਂਦੀ ਆ?
ਡੀਐਨਏ ਕਰ। ਨਹੀਂ ਨਹੀਂ, ਲਿਆਂਦੀ ਆ ਬਾਈ।
ਅੱਛਾ, ਮਾਲਕਾਂ ਨੇ ਕਿੰਨਾ ਦਿਨ ਕਹਿ ਕੇ ਦਿੱਤਾ?
ਹਾਂ, ਮਾਲਕ ਤਾਂ ਬਾਈ 10 11 ਕਹਿੰਦੇ ਆ, ਪਰ ਆਪਾਂ ਅਗਲੇ ਨੂੰ ਕਹਿੰਦੇ ਆਪਦੀ ਸਮਝ ਤੇ ਲੈ।
ਠੀਕ ਹੈ ਜੀ। ਠੀਕ ਹੈ ਜੀ, ਬੱਚਾ ਦਿਖਾ ਦਿੰਦੇ ਆ ਜੀ।
ਹਾਂ ਹਾਂ, ਵੀ ਚਾਹੇ 15 ਦਾ ਮੰਨ ਲਓ, 12 ਦਾ ਮੰਨ ਲਓ, 20 ਦਾ ਮੰਨ ਲਓ, ਕੋਈ ਚੱਕਰ ਨਹੀਂ, ਪਰ ਇਹ ਬੱਚਾ ਇਹਦਾ, ਇਹ ਆਪਾਂ ਜਾਨੀ ਕਿ ਕੋਈ ਡੀਐਨਏ ਵੀ ਕਰਾ ਲੇ ਭਲਾਂ ਦੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਹਾਂ,
ਤੇ ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹਦੇ ਥੱਲੇ 16 ਤੋਂ 17 ਕਿਲੋ ਇਸ ਟਾਈਮ ਤਿਆਰ, ਜੋਕ ਕੇ ਪ੍ਰੋਪਰ ਦੋ ਟਾਈਮ ਚਵਾਈ ਕਰਾ।
ਜੋਕ ਕੇ ਦੇ ਦਾਂਗੇ ਜੀ। ਠੀਕ ਹੈ, ਠੀਕ ਹੈ ਬਾਈ। ਬਾਕੀ ਥਣਾਂ ਦੀ ਇਹ ਵੀ ਡਨ ਆ ਜੀ।
ਥਣਾਂ ਦੀ ਬਾਈ ਗਰੰਟੀ ਆਪਣੀ, ਭੂਰ ਛੱਟਾ ਕੁਛ ਨਹੀਂ।
ਠੀਕ, ਇਹ ਵੀ ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਸੂੰਦੀ ਆ ਜੀ ਇਹ,
ਸੂਈ ਵੀ ਆ ਦੂਜਾ।
ਦੂਆ ਸੂਈ ਵੀ ਹੈ, ਠੀਕ ਹੈ ਜੀ, ਸੂਈ ਵੀ ਹੈ। ਮਾਲਕਾਂ ਨੇ ਦੂਜਾ ਕਿਹਾ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ ਜੀ। ਤੇ ਮਗਰ ਬੱਚਾ ਵੱਛਾ ਬਾਈ, ਇਹਦਾ
ਉਹਦਾ ਬੈੜ ਮਗਰ ਵੱਛਾ, ਲੰਮੀ ਲੰਜੀ ਵੇਖ ਬਾਈ ਕਿੰਨੀ ਆ ਇਹ, ਯਾਨੀ ਕਿ ਇਹਦੀ ਰਿਪੋਰਟ ਬਹੁਤ ਜ਼ਿਆਦੇ ਆ ਬਾਈ।
ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਅੱਛਾ, ਮਿਲਕ ਰਿਕਾਰਡ ਦੀ ਗਾਰੰਟੀ ਚੰਗੀ ਆਈ ਹੈ।
ਮਿਲਕ ਰਿਪੋਰਟ ਦਾ ਯਾਨੀ ਕਿ ਇਹਦੀ ਜਿਹੜੀ ਨਾ ਮਿਲਕ ਦੀ ਕੈਪੈਸਿਟੀ ਆ, ਉਹ 32 ਤੋਂ 33 ਲੀਟਰ ਦੀ ਦੱਸੀ ਵੀ ਆ ਬਾਈ ਮਾਲਕਾਂ ਨੇ।
ਠੀਕ ਹੈ ਜੀ। ਮਾਲਕਾਂ ਨੇ। ਬਾਕੀ ਬਾਈ ਹੁਣ ਮੌਸਮ ਚੰਗਾ ਆ ਜਾਣਾ, ਦੁੱਧ ਤਾਂ ਜਿੰਨਾ ਮਰਜ਼ੀ ਚੋਲੇ।
ਹਾਂ, ਇਹਦਾ ਇੱਕ ਗੱਲ ਇਹ ਵੀ ਆ ਨਾ, ਹੁਣ ਜਿਹੜੇ ਤਾਂ ਮੇਰੇ ਵੀਰ ਭਰਾ ਰੱਖਦੇ ਆ ਗਾਈਆਂ, ਜਿਨ੍ਹਾਂ ਨੂੰ ਤਾਂ ਪਤਾ, ਹੁਣ ਜੇ ਆਪਾਂ ਇਹਦੀ ਲੈਂਥ ਵੇਖੀਏ ਤੇ ਇਹਦੇ ਵਿੱਚ ਝੋਲ ਝਾਲ ਦੇਖੀਏ ਹਨਾ, ਹਾਂ ਤੇ ਗਾਈਆਂ ਦੇ ਨਾ ਨਾ ਬਾਈ, ਮੈਂ ਨਾ ਗਾਂ ਇਹ ਦੇਊਗੀ ਦੁੱਧ।
ਹਾਂਜੀ ਹਾਂਜੀ, ਝੋਲ ਚੱਕ, ਸਹੀ ਗੱਲ ਹੈ ਜੀ। ਦੇ ਵੀ ਸਕਦੀ ਹੈ, ਕੋਈ ਬਾਹਲਾ ਨਹੀਂ।
ਵੇਖ ਕਿੱਥੋਂ ਸਟਾਰਟਿੰਗ ਆ ਬਾਈ ਇਹਦੀ, ਕਿੱਥੋਂ ਸਟਾਰਟਿੰਗ ਆ।
ਹਾਂਜੀ, ਹਵਾਨਾ ਚੈੱਕ ਕਰ ਲਓ ਜੀ।
ਇਹ ਨਾ ਥੋੜਾ ਜਿਹਾ ਪਸ਼ੂ ਕੋਈ ਵੀ ਆ ਜਿਹਨੇ ਵੇਚਣਾ ਹੁੰਦਾ, ਉਹਨੂੰ ਇਹ ਲਾਲਚ ਹੁੰਦਾ ਯਾਰ ਮੈਂ ਕਾਹਦੇ ਵਾਸਤੇ ਫੀਡ ਪਾਉਣਾ ਇਹਨੂੰ, ਤੇ ਛੱਡਦਾ ਨਹੀਂ ਟਾਈਮ ਨਾਲ।
ਸਹੀ ਗੱਲ ਹੈ।
ਇਹ ਦੁੱਧ ਦੇਊਗੀ ਬਾਈ, ਪਰ ਦੇਊਗੀ ਥੋੜੇ ਦਿਨ ਠਹਿਰ ਕੇ। ਹਜੇ ਜੇ ਆਪਾਂ ਆਖੀਏ ਵੀ ਹੁਣੇ ਆ ਕਣ ਚੱਲ ਕੇ ਤੇ ਮੰਨ ਲਾ ਵੀ 40 ਦਿਨਾਂ 'ਚ ਪ੍ਰੋਪਰ ਦੁੱਧ ਤੇ ਆਉਂਦਾ ਪਸ਼ੂ।
ਕਣ ਕੁਣ ਚ। ਹਾਂ, ਸਹੀ ਗੱਲ ਹੈ।
ਮੇਰੀਆਂ ਆਪਦੀਆਂ ਗਾਈਆਂ ਨੇ ਵੀ 40 ਦਿਨਾਂ 'ਚ ਪੀਕ ਲੈਵਲ ਦਿਖਾਉਂਦਾ।
ਹੂੰ,
ਤੇ ਉਹ ਜਿਹੜੀਆਂ ਕਈ ਹੁਣ ਕਹਿ ਦਿੰਦੇ ਵੀ ਕਈਆਂ ਦੇ ਦੇ ਦਿੰਦੇ ਹੋਣੇ 18-20 ਕਿਲੋ ਬੋਲਾ, ਦੂਜੇ ਦਿਨ ਆਪਣੇ ਤਾਂ ਦਿੰਦੀਆਂ ਨਹੀਂ ਕੋਈ।
ਠੀਕ ਹੈ ਜੀ।
ਹਾਂ, ਇਹਦੇ ਥੱਲੇ 17 ਕਿਲੋ ਤੇ 17 ਹੀ ਦੱਸਣੀ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂ,
ਤੇ ਇਹਦੀ ਡਿਮਾਂਡ ਫਿਰ
ਇਹਦੀ ਡਿਮਾਂਡ ਬਾਈ ਜੀ 60,000 ਰੁਪਇਆ, ਮਾਣ ਤਾਣ ਹੋਈ।
ਹੋ ਜੂ ਲੈਸ ਜੀ? ਇਹਦੀ ਡਿਮਾਂਡ ਬਾਈ 60,000 ਰੁਪਈਆ ਕਰਦੇ ਆ, ਬਾਕੀ ਮਾਨਦਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ।